ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਕੈਨੇਡਾ ਨੇ ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਮਾਰਗ ਦੇ ਵਿੱਚ ਤਬਦੀਲੀ ਕਰਨ ਵਾਲੇ ਬਿਨੈਕਾਰਾਂ ਦੇ ਲਈ Open Work Permit ਦੀ ਆਖਰੀ ਮਿਤੀ ਵਧਾ ਦਿੱਤੀ ਹੈ। ਕੈਨੇਡਾ Open Work Permit ਨੀਤੀ ਦੇ ਵਿੱਚ ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਮਾਰਗ ਦੇ ਲਈ ਹੁਣ ਵਿਦੇਸ਼ਾਂ ਦੇ ਵਿੱਚ ਯੋਗ ਪਰਿਵਾਰਕ ਮੈਂਬਰ ਸ਼ਾਮਲ ਨੇ। ਕੈਨੇਡਾ ਨੇ ਇੱਕ ਨਵੇਂ ਮਾਰਗ ਦੇ ਤਹਿਤ ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਦੇ ਵਿੱਚ ਤਬਦੀਲ ਹੋਣ ਵਾਲੇ ਬਿਨੈਕਾਰਾਂ ਦੇ ਲਈ Open Work Permit ਸੰਬੰਧੀ ਮਹੱਤਵਪੂਰਨ ਰਾਹਤ ਪੇਸ਼ ਕੀਤੀ ਹੈ। ਕੈਨੇਡਾ ਨੇ ਸਥਾਈ ਨਿਵਾਸੀ ਬਿਨੈਕਾਰਾਂ ਦੇ ਲਈ Open Work Permit ਦੀ ਆਖਰੀ ਮਿਤੀ ਵਧਾ ਦਿੱਤੀ ਹੈ ਤੇ ਕੈਨੇਡੀਅਨ ਸਰਕਾਰ ਨੇ ਅਸਥਾਈ ਜਨਤਕ ਨੀਤੀ ਦਾ ਆਖਰੀ ਮਿਤੀ ਵਾਧਾ ਦਿੱਤਾ ਹੈ, ਜਿਸ ਦੇ ਨਾਲ ਕੈਨੇਡਾ ਵਿੱਚ ਯੋਗ ਵਿਅਕਤੀਆਂ ਨੂੰ ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਮਾਰਗ ਦੇ ਤਹਿਤ Open Work Permit ਜਾਰੀ ਕਰਨ ਦੀ ਸਹੂਲਤ ਮਿਲਦੀ ਸੀ। ਹੁਣ ਕੋਈ ਵੀ 31 ਦਸੰਬਰ 2026 ਤੱਕ Open Work Permit ਦੇ ਲਈ ਅਰਜ਼ੀ ਦੇ ਸਕਦਾ ਹੈ।
Open Work Permit ਦੇ ਲਈ ਅਰਜ਼ੀ ਦੇਣ ਦੀ ਆਖਰੀ ਮਿਤੀ 31 ਦਸੰਬਰ 2026 ਤੱਕ ਵਧਾ ਦਿੱਤੀ ਗਈ ਹੈ। ਵਧੀ ਹੋਈ ਜਨਤਕ ਨੀਤੀ ਹੁਣ 31 ਦਸੰਬਰ 2026 ਤੱਕ Open Work Permit ਜਾਰੀ ਕਰਨ ਦੀ ਆਗਿਆ ਦੇਵੇਗੀ, ਤਾਂ ਜੋ ਨਵੀਨੀਕਰਨ ਦੀ ਜ਼ਰੂਰਤ ਤੋਂ ਬਚਿਆ ਜਾ ਸਕੇ ਅਤੇ Open Work Permit ਜਨਤਕ ਨੀਤੀ ਦੇ ਯੋਗਤਾ ਮਾਪਦੰਡਾਂ ਦਾ ਵਿਸਤਾਰ ਕੀਤਾ ਜਾ ਸਕੇ, ਤਾਂ ਜੋ ਪਰਿਵਾਰਕ ਪੁਨਰ ਏਕੀਕਰਨ ਨੂੰ ਤੇਜ਼ ਕਰਨ ਦੇ ਵਿੱਚ ਮਦਦ ਲਈ ਵਿਦੇਸ਼ਾਂ ਦੇ ਵਿੱਚ ਯੋਗ ਪਰਿਵਾਰਕ ਮੈਂਬਰਾਂ ਨੂੰ ਸ਼ਾਮਲ ਕੀਤਾ ਜਾ ਸਕੇ। ਜੇਕਰ ਤੁਸੀਂ ਹਜੇ ਵੀ 2021 ਦੇ ਵਿੱਚ ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਮਾਰਗ ਦੇ ਤਹਿਤ ਜਮ੍ਹਾਂ ਕਰਵਾਈ ਗਈ ਆਪਣੀ ਸਥਾਈ ਨਿਵਾਸ ਅਰਜ਼ੀ ਤੇ ਫੈਸਲੇ ਦੀ ਉਡੀਕ ਕਰ ਰਹੇ ਹੋ, ਤਾਂ ਇਹ ਵਿਸਥਾਰ ਤੁਹਾਨੂੰ ਕੈਨੇਡਾ ਵਿੱਚ ਆਪਣੀ ਅਸਥਾਈ ਨਿਵਾਸੀ ਸਥਿਤੀ ਨੂੰ ਬਣਾਈ ਰੱਖਣ ਅਤੇ ਕਿਸੇ ਵੀ ਕਿੱਤੇ ਅਤੇ ਕਿਸੇ ਵੀ ਮਾਲਕ ਲਈ ਕੰਮ ਕਰਨਾ ਜਾਰੀ ਰੱਖਣ ਦੀ ਆਗਿਆ ਦਿੰਦਾ ਹੈ, ਜਦੋਂ ਤੱਕ ਤੁਹਾਡੀ ਅਰਜ਼ੀ ਉੱਤੇ ਕਾਰਵਾਈ ਹੋ ਰਹੀ ਹੈ। ਇਹ ਵਾਧਾ ਸਿਰਫ ਯੋਗ ਬਿਨੈਕਾਰਾਂ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੇ ਲਾਗੂ ਹੁੰਦਾ ਹੈ। 4 ਜੁਲਾਈ 2021 ਨੂੰ ਇੱਕ ਅਸਥਾਈ ਜਨਤਕ ਨੀਤੀ ਉੱਤੇ ਦਸਤਖਤ ਕੀਤੇ ਗਏ ਸਨ, ਤਾਂ ਜੋ ਕੈਨੇਡਾ ਵਿੱਚ ਯੋਗ ਵਿਅਕਤੀਆਂ ਨੂੰ ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਮਾਰਗ ਦੇ ਤਹਿਤ Open Work Permit ਜਾਰੀ ਕਰਨ ਦੀ ਸਹੂਲਤ ਦਿੱਤੀ ਜਾ ਸਕੇ। ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਮਾਰਗ ਦੇ ਤਹਿਤ ਅਰਜ਼ੀ ਦੇਣ ਵਾਲੇ ਸਥਾਈ ਨਿਵਾਸੀ ਬਿਨੈਕਾਰਾਂ ਦੇ ਲਈ Open Work Permit ਜਾਰੀ ਕਰਨ ਬਾਰੇ ਇੱਕ ਬਦਲਵੀਂ ਜਨਤਕ ਨੀਤੀ 21 ਅਪ੍ਰੈਲ 2022 ਨੂੰ ਹਸਤਾਖਰ ਕੀਤੀ ਗਈ ਸੀ, ਜੋ ਕਿ 6 ਜੂਨ 2022 ਤੋਂ ਲਾਗੂ ਹੋਈ ਸੀ। ਕੁਝ ਸਥਾਈ ਨਿਵਾਸੀ ਬਿਨੈਕਾਰਾਂ ਨੂੰ ਵਰਕ ਪਰਮਿਟ ਦੀਆਂ ਜ਼ਰੂਰਤਾਂ ਤੋਂ ਛੋਟ ਦੇਣ ਦੀ ਅਸਥਾਈ ਜਨਤਕ ਨੀਤੀ 31 ਦਸੰਬਰ 2026 ਤੱਕ ਵਧਾ ਦਿੱਤੀ ਗਈ ਹੈ ਤੇ ਬਿਨੈਕਾਰ ਆਪਣੇ ਵਰਕ ਪਰਮਿਟ ਨੂੰ 31 ਦਸੰਬਰ 2026 ਤੱਕ ਵਧਾ ਸਕਦੇ ਨੇ। ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਕੈਨੇਡਾ ਨੇ ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਮਾਰਗ ਦੇ ਵਿੱਚ ਤਬਦੀਲੀ ਕਰਨ ਵਾਲੇ ਬਿਨੈਕਾਰਾਂ ਦੇ ਲਈ Open Work Permit ਦੀ ਆਖਰੀ ਮਿਤੀ ਵਧਾ ਦਿੱਤੀ ਹੈ। ਕੈਨੇਡਾ Open Work Permit ਨੀਤੀ ਦੇ ਵਿੱਚ ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਮਾਰਗ ਦੇ ਲਈ ਹੁਣ ਵਿਦੇਸ਼ਾਂ ਦੇ ਵਿੱਚ ਯੋਗ ਪਰਿਵਾਰਕ ਮੈਂਬਰ ਸ਼ਾਮਲ ਨੇ। ਕੈਨੇਡਾ ਨੇ ਇੱਕ ਨਵੇਂ ਮਾਰਗ ਦੇ ਤਹਿਤ ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਦੇ ਵਿੱਚ ਤਬਦੀਲ ਹੋਣ ਵਾਲੇ ਬਿਨੈਕਾਰਾਂ ਦੇ ਲਈ Open Work Permit ਸੰਬੰਧੀ ਮਹੱਤਵਪੂਰਨ ਰਾਹਤ ਪੇਸ਼ ਕੀਤੀ ਹੈ। ਕੈਨੇਡਾ ਨੇ ਸਥਾਈ ਨਿਵਾਸੀ ਬਿਨੈਕਾਰਾਂ ਦੇ ਲਈ Open Work Permit ਦੀ ਆਖਰੀ ਮਿਤੀ ਵਧਾ ਦਿੱਤੀ ਹੈ ਤੇ ਕੈਨੇਡੀਅਨ ਸਰਕਾਰ ਨੇ ਅਸਥਾਈ ਜਨਤਕ ਨੀਤੀ ਦਾ ਆਖਰੀ ਮਿਤੀ ਵਾਧਾ ਦਿੱਤਾ ਹੈ, ਜਿਸ ਦੇ ਨਾਲ ਕੈਨੇਡਾ ਵਿੱਚ ਯੋਗ ਵਿਅਕਤੀਆਂ ਨੂੰ ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਮਾਰਗ ਦੇ ਤਹਿਤ Open Work Permit ਜਾਰੀ ਕਰਨ ਦੀ ਸਹੂਲਤ ਮਿਲਦੀ ਸੀ। ਹੁਣ ਕੋਈ ਵੀ 31 ਦਸੰਬਰ 2026 ਤੱਕ Open Work Permit ਦੇ ਲਈ ਅਰਜ਼ੀ ਦੇ ਸਕਦਾ ਹੈ।
Open Work Permit ਦੇ ਲਈ ਅਰਜ਼ੀ ਦੇਣ ਦੀ ਆਖਰੀ ਮਿਤੀ 31 ਦਸੰਬਰ 2026 ਤੱਕ ਵਧਾ ਦਿੱਤੀ ਗਈ ਹੈ। ਵਧੀ ਹੋਈ ਜਨਤਕ ਨੀਤੀ ਹੁਣ 31 ਦਸੰਬਰ 2026 ਤੱਕ Open Work Permit ਜਾਰੀ ਕਰਨ ਦੀ ਆਗਿਆ ਦੇਵੇਗੀ, ਤਾਂ ਜੋ ਨਵੀਨੀਕਰਨ ਦੀ ਜ਼ਰੂਰਤ ਤੋਂ ਬਚਿਆ ਜਾ ਸਕੇ ਅਤੇ Open Work Permit ਜਨਤਕ ਨੀਤੀ ਦੇ ਯੋਗਤਾ ਮਾਪਦੰਡਾਂ ਦਾ ਵਿਸਤਾਰ ਕੀਤਾ ਜਾ ਸਕੇ, ਤਾਂ ਜੋ ਪਰਿਵਾਰਕ ਪੁਨਰ ਏਕੀਕਰਨ ਨੂੰ ਤੇਜ਼ ਕਰਨ ਦੇ ਵਿੱਚ ਮਦਦ ਲਈ ਵਿਦੇਸ਼ਾਂ ਦੇ ਵਿੱਚ ਯੋਗ ਪਰਿਵਾਰਕ ਮੈਂਬਰਾਂ ਨੂੰ ਸ਼ਾਮਲ ਕੀਤਾ ਜਾ ਸਕੇ। ਜੇਕਰ ਤੁਸੀਂ ਹਜੇ ਵੀ 2021 ਦੇ ਵਿੱਚ ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਮਾਰਗ ਦੇ ਤਹਿਤ ਜਮ੍ਹਾਂ ਕਰਵਾਈ ਗਈ ਆਪਣੀ ਸਥਾਈ ਨਿਵਾਸ ਅਰਜ਼ੀ ਤੇ ਫੈਸਲੇ ਦੀ ਉਡੀਕ ਕਰ ਰਹੇ ਹੋ, ਤਾਂ ਇਹ ਵਿਸਥਾਰ ਤੁਹਾਨੂੰ ਕੈਨੇਡਾ ਵਿੱਚ ਆਪਣੀ ਅਸਥਾਈ ਨਿਵਾਸੀ ਸਥਿਤੀ ਨੂੰ ਬਣਾਈ ਰੱਖਣ ਅਤੇ ਕਿਸੇ ਵੀ ਕਿੱਤੇ ਅਤੇ ਕਿਸੇ ਵੀ ਮਾਲਕ ਲਈ ਕੰਮ ਕਰਨਾ ਜਾਰੀ ਰੱਖਣ ਦੀ ਆਗਿਆ ਦਿੰਦਾ ਹੈ, ਜਦੋਂ ਤੱਕ ਤੁਹਾਡੀ ਅਰਜ਼ੀ ਉੱਤੇ ਕਾਰਵਾਈ ਹੋ ਰਹੀ ਹੈ। ਇਹ ਵਾਧਾ ਸਿਰਫ ਯੋਗ ਬਿਨੈਕਾਰਾਂ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੇ ਲਾਗੂ ਹੁੰਦਾ ਹੈ। 4 ਜੁਲਾਈ 2021 ਨੂੰ ਇੱਕ ਅਸਥਾਈ ਜਨਤਕ ਨੀਤੀ ਉੱਤੇ ਦਸਤਖਤ ਕੀਤੇ ਗਏ ਸਨ, ਤਾਂ ਜੋ ਕੈਨੇਡਾ ਵਿੱਚ ਯੋਗ ਵਿਅਕਤੀਆਂ ਨੂੰ ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਮਾਰਗ ਦੇ ਤਹਿਤ Open Work Permit ਜਾਰੀ ਕਰਨ ਦੀ ਸਹੂਲਤ ਦਿੱਤੀ ਜਾ ਸਕੇ। ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਮਾਰਗ ਦੇ ਤਹਿਤ ਅਰਜ਼ੀ ਦੇਣ ਵਾਲੇ ਸਥਾਈ ਨਿਵਾਸੀ ਬਿਨੈਕਾਰਾਂ ਦੇ ਲਈ Open Work Permit ਜਾਰੀ ਕਰਨ ਬਾਰੇ ਇੱਕ ਬਦਲਵੀਂ ਜਨਤਕ ਨੀਤੀ 21 ਅਪ੍ਰੈਲ 2022 ਨੂੰ ਹਸਤਾਖਰ ਕੀਤੀ ਗਈ ਸੀ, ਜੋ ਕਿ 6 ਜੂਨ 2022 ਤੋਂ ਲਾਗੂ ਹੋਈ ਸੀ। ਕੁਝ ਸਥਾਈ ਨਿਵਾਸੀ ਬਿਨੈਕਾਰਾਂ ਨੂੰ ਵਰਕ ਪਰਮਿਟ ਦੀਆਂ ਜ਼ਰੂਰਤਾਂ ਤੋਂ ਛੋਟ ਦੇਣ ਦੀ ਅਸਥਾਈ ਜਨਤਕ ਨੀਤੀ 31 ਦਸੰਬਰ 2026 ਤੱਕ ਵਧਾ ਦਿੱਤੀ ਗਈ ਹੈ ਤੇ ਬਿਨੈਕਾਰ ਆਪਣੇ ਵਰਕ ਪਰਮਿਟ ਨੂੰ 31 ਦਸੰਬਰ 2026 ਤੱਕ ਵਧਾ ਸਕਦੇ ਨੇ। ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਕੈਨੇਡਾ ਨੇ ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਮਾਰਗ ਦੇ ਵਿੱਚ ਤਬਦੀਲੀ ਕਰਨ ਵਾਲੇ ਬਿਨੈਕਾਰਾਂ ਦੇ ਲਈ Open Work Permit ਦੀ ਆਖਰੀ ਮਿਤੀ ਵਧਾ ਦਿੱਤੀ ਹੈ। ਕੈਨੇਡਾ Open Work Permit ਨੀਤੀ ਦੇ ਵਿੱਚ ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਮਾਰਗ ਦੇ ਲਈ ਹੁਣ ਵਿਦੇਸ਼ਾਂ ਦੇ ਵਿੱਚ ਯੋਗ ਪਰਿਵਾਰਕ ਮੈਂਬਰ ਸ਼ਾਮਲ ਨੇ। ਕੈਨੇਡਾ ਨੇ ਇੱਕ ਨਵੇਂ ਮਾਰਗ ਦੇ ਤਹਿਤ ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਦੇ ਵਿੱਚ ਤਬਦੀਲ ਹੋਣ ਵਾਲੇ ਬਿਨੈਕਾਰਾਂ ਦੇ ਲਈ Open Work Permit ਸੰਬੰਧੀ ਮਹੱਤਵਪੂਰਨ ਰਾਹਤ ਪੇਸ਼ ਕੀਤੀ ਹੈ। ਕੈਨੇਡਾ ਨੇ ਸਥਾਈ ਨਿਵਾਸੀ ਬਿਨੈਕਾਰਾਂ ਦੇ ਲਈ ਓਪਨ Work permit ਦੀ ਆਖਰੀ ਮਿਤੀ ਵਧਾ ਦਿੱਤੀ ਹੈ ਤੇ ਕੈਨੇਡੀਅਨ ਸਰਕਾਰ ਨੇ ਅਸਥਾਈ ਜਨਤਕ ਨੀਤੀ ਦਾ ਆਖਰੀ ਮਿਤੀ ਵਾਧਾ ਦਿੱਤਾ ਹੈ, ਜਿਸ ਦੇ ਨਾਲ ਕੈਨੇਡਾ ਵਿੱਚ ਯੋਗ ਵਿਅਕਤੀਆਂ ਨੂੰ ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਮਾਰਗ ਦੇ ਤਹਿਤ Open Work Permit ਜਾਰੀ ਕਰਨ ਦੀ ਸਹੂਲਤ ਮਿਲਦੀ ਸੀ। ਹੁਣ ਕੋਈ ਵੀ 31 ਦਸੰਬਰ 2026 ਤੱਕ Open Work Permit ਦੇ ਲਈ ਅਰਜ਼ੀ ਦੇ ਸਕਦਾ ਹੈ।
Open Work Permit ਦੇ ਲਈ ਅਰਜ਼ੀ ਦੇਣ ਦੀ ਆਖਰੀ ਮਿਤੀ 31 ਦਸੰਬਰ 2026 ਤੱਕ ਵਧਾ ਦਿੱਤੀ ਗਈ ਹੈ। ਵਧੀ ਹੋਈ ਜਨਤਕ ਨੀਤੀ ਹੁਣ 31 ਦਸੰਬਰ 2026 ਤੱਕ Open Work Permit ਜਾਰੀ ਕਰਨ ਦੀ ਆਗਿਆ ਦੇਵੇਗੀ, ਤਾਂ ਜੋ ਨਵੀਨੀਕਰਨ ਦੀ ਜ਼ਰੂਰਤ ਤੋਂ ਬਚਿਆ ਜਾ ਸਕੇ ਅਤੇ Open Work Permit ਜਨਤਕ ਨੀਤੀ ਦੇ ਯੋਗਤਾ ਮਾਪਦੰਡਾਂ ਦਾ ਵਿਸਤਾਰ ਕੀਤਾ ਜਾ ਸਕੇ, ਤਾਂ ਜੋ ਪਰਿਵਾਰਕ ਪੁਨਰ ਏਕੀਕਰਨ ਨੂੰ ਤੇਜ਼ ਕਰਨ ਦੇ ਵਿੱਚ ਮਦਦ ਲਈ ਵਿਦੇਸ਼ਾਂ ਦੇ ਵਿੱਚ ਯੋਗ ਪਰਿਵਾਰਕ ਮੈਂਬਰਾਂ ਨੂੰ ਸ਼ਾਮਲ ਕੀਤਾ ਜਾ ਸਕੇ। ਜੇਕਰ ਤੁਸੀਂ ਹਜੇ ਵੀ 2021 ਦੇ ਵਿੱਚ ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਮਾਰਗ ਦੇ ਤਹਿਤ ਜਮ੍ਹਾਂ ਕਰਵਾਈ ਗਈ ਆਪਣੀ ਸਥਾਈ ਨਿਵਾਸ ਅਰਜ਼ੀ ਤੇ ਫੈਸਲੇ ਦੀ ਉਡੀਕ ਕਰ ਰਹੇ ਹੋ, ਤਾਂ ਇਹ ਵਿਸਥਾਰ ਤੁਹਾਨੂੰ ਕੈਨੇਡਾ ਵਿੱਚ ਆਪਣੀ ਅਸਥਾਈ ਨਿਵਾਸੀ ਸਥਿਤੀ ਨੂੰ ਬਣਾਈ ਰੱਖਣ ਅਤੇ ਕਿਸੇ ਵੀ ਕਿੱਤੇ ਅਤੇ ਕਿਸੇ ਵੀ ਮਾਲਕ ਲਈ ਕੰਮ ਕਰਨਾ ਜਾਰੀ ਰੱਖਣ ਦੀ ਆਗਿਆ ਦਿੰਦਾ ਹੈ ਜਦੋਂ ਤੱਕ ਤੁਹਾਡੀ ਅਰਜ਼ੀ ਉੱਤੇ ਕਾਰਵਾਈ ਹੋ ਰਹੀ ਹੈ। ਇਹ ਵਾਧਾ ਸਿਰਫ ਯੋਗ ਬਿਨੈਕਾਰਾਂ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੇ ਲਾਗੂ ਹੁੰਦਾ ਹੈ। 4 ਜੁਲਾਈ 2021 ਨੂੰ ਇੱਕ ਅਸਥਾਈ ਜਨਤਕ ਨੀਤੀ ਉੱਤੇ ਦਸਤਖਤ ਕੀਤੇ ਗਏ ਸਨ, ਤਾਂ ਜੋ ਕੈਨੇਡਾ ਵਿੱਚ ਯੋਗ ਵਿਅਕਤੀਆਂ ਨੂੰ ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਮਾਰਗ ਦੇ ਤਹਿਤ Open Work Permit ਜਾਰੀ ਕਰਨ ਦੀ ਸਹੂਲਤ ਦਿੱਤੀ ਜਾ ਸਕੇ। ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਮਾਰਗ ਦੇ ਤਹਿਤ ਅਰਜ਼ੀ ਦੇਣ ਵਾਲੇ ਸਥਾਈ ਨਿਵਾਸੀ ਬਿਨੈਕਾਰਾਂ ਦੇ ਲਈ Open Work Permit ਜਾਰੀ ਕਰਨ ਬਾਰੇ ਇੱਕ ਬਦਲਵੀਂ ਜਨਤਕ ਨੀਤੀ 21 ਅਪ੍ਰੈਲ 2022 ਨੂੰ ਹਸਤਾਖਰ ਕੀਤੀ ਗਈ ਸੀ, ਜੋ ਕਿ 6 ਜੂਨ 2022 ਤੋਂ ਲਾਗੂ ਹੋਈ ਸੀ। ਕੁਝ ਸਥਾਈ ਨਿਵਾਸੀ ਬਿਨੈਕਾਰਾਂ ਨੂੰ ਵਰਕ ਪਰਮਿਟ ਦੀਆਂ ਜ਼ਰੂਰਤਾਂ ਤੋਂ ਛੋਟ ਦੇਣ ਦੀ ਅਸਥਾਈ ਜਨਤਕ ਨੀਤੀ 31 ਦਸੰਬਰ 2026 ਤੱਕ ਵਧਾ ਦਿੱਤੀ ਗਈ ਹੈ ਤੇ ਬਿਨੈਕਾਰ ਆਪਣੇ ਵਰਕ ਪਰਮਿਟ ਨੂੰ 31 ਦਸੰਬਰ 2026 ਤੱਕ ਵਧਾ ਸਕਦੇ ਨੇ। ਇੱਕ ਵਾਰ ਫਿਰ ਦੱਸ ਦਈਏ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।